ਪਾਤੜਾਂ ਦੇ ਜਾਖਲ ਬਾਈਪਾਸ ਤੇ ਬੱਸ ਪੀਆਰਟੀਸੀ ਦੀ ਅਤੇ ਟਰੱਕ ਦੀ ਆਹਮਣੇ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਵਿੱਚ ਬੱਸ ਦੀਆਂ ਕਰੀਬ ਅੱਠ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ, ਲੇਕਿਨ ਟਰੱਕ ਡਰਾਈਵਰ ਦੇ ਗੰਭੀਰ ਸੱਟਾਂ ਲੱਗੀਆਂ, ਉਹਦੀ ਲੱਤਾਂ ਦੇ ਵਿੱਚ ਫ੍ਰੈਕਚਰ ਹੋਇਆ ਹੈ, ਉਸ ਨੂੰ ਪਟਿਆਲਾ ਰੈਫਰ ਕੀਤਾ ਗਿਆ ਹੈ ਅਤੇ ਜਿਹੜੀ ਸਵਾਰੀਆਂ ਸੀ ਉਹਨਾਂ ਦਾ ਮੁੱਢਲਾ ਇਲਾਜ ਪਾਤੜਾਂ ਦੇ ਹਸਪਤਾਲ ਦੇ ਵਿੱਚ ਕਰਕੇ ਉਹਨਾਂ ਨੂੰ ਵੀ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਜਿਹੜੀ ਸੜਕ ਹੈ, ਇਸ ਸੜਕ ਨੂੰ ਚੌੜਾ ਕੀਤਾ ਜਾਵੇ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਹੈ। ਸੜਕ ਚੌੜੀ ਹੋਵੇਗੀ, ਡਬਲ ਸੜਕ ਹੋਣੀ ਚਾਹੀਦੀ ਹੈ ਤਾਂ ਕਿ ਹਾਦਸੇ ਨਾ ਹੋਣ। ਲਗਾਤਾਰ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ। ਲੋਕਾਂ ਦੀ ਮੰਗ ਹੈ ਕਿ ਇਸ ਨੂੰ ਚੌੜਾ ਕੀਤਾ ਜਾਵੇ। ਹਾਦਸੇ ਦੇ ਕਾਰਨ ਟ੍ਰੈਫਿਕ ਜਾਮ ਵੀ ਕਾਫੀ ਸਮੇਂ ਤੱਕ ਰਿਹਾ। ਪੁਲਿਸ ਨੇ ਆ ਕੇ ਉਸ ਟ੍ਰੈਫਿਕ ਨੂੰ ਖੁਲਵਾਇਆ।
ਗੱਡੀ ਸੀਗੀ, ਕਿੱਥੋਂ ਆਈ ਸੀ?
ਇਹ ਜੀ ਆਪਣਾ ਰਿਸ਼ਤੇਦਾਰ ਹੈ।
ਹਾਂਜੀ।
ਕੁਰੂਕਸ਼ੇਤਰ ਤੋਂ ਆਪਣਾ ਭਾਂਜਾ ਲੱਗਦਾ। ਸਾਢੇ ਛੇ ਵਜੇ ਦਾ ਐਕਸੀਡੈਂਟ ਹੋਇਆ ਬੁਢਲਾਡਾ ਡਿਪੂ ਬੱਸ ਨਾਲ ਜੀ, ਤੇ ਦੋਨੇ ਗੱਡੀਆਂ, ਆਪਣਾ ਟਰੱਕ ਡਰਾਈਵਰ ਸੀ ਜਿਹੜਾ ਉਹ ਵਿੱਚ ਫਸ ਗਿਆ, ਬੱਸ ਵਾਲੇ ਨੂੰ ਲੈ ਗਏ ਤੇ ਉਹ ਥੋੜਾ ਜਿਹਾ ਠੀਕ ਸਨ, ਬਚ ਗਏ, ਜਾਨੀ ਨੁਕਸਾਨ ਨਹੀਂ ਹੋਇਆ। ਪਰ ਗੱਡੀ ਵਾਲੇ ਟਰੱਕ ਵਾਲੇ ਦਾ ਕੋਈ ਕਸੂਰ ਨਹੀਂ ਹੈਗਾ, ਰੋਡਵੇਜ਼ ਦੀ ਬੱਸ ਜ਼ਿਆਦਾ ਦਬਾਈ ਹੋਈ ਹੈ ਤੇ ਜਾਨੀ ਨੁਕਸਾਨ ਤੋਂ ਬਚ ਗਏ।
ਕਿਵੇਂ ਲੱਗ ਰਿਹਾ ਜੇ ਜਿਸ ਤਰ੍ਹਾਂ ਦੇ ਹਾਲਾਤ ਟਰੱਕ ਦੇ ਬਣੇ ਹੋਏ ਆ, ਕਿਉਂਕਿ ਇੱਕ ਡਰਾਈਵਰ ਸਾਈਡ ਜਿਹੜੀ ਜਮਾਂ ਬਿਲਕੁਲ ਹੀ ਅ, ਚਿੱਪ ਕਰ ਰੱਖੀ ਆ, ਡਰਾਈਵਰ ਇਸ ਦੇ ਵਿੱਚ ਕਿਸ ਤਰ੍ਹਾਂ ਸੁਰੱਖਿਅਤ ਬਚਿਆ ਜਾਂ ਕਿਸ ਤਰ੍ਹਾਂ?
ਦੇਖੋ ਜੀ, ਸਾਢੇ ਛੇ ਵਜੇ ਦਾ ਐਕਸੀਡੈਂਟ ਹੋਇਆ, ਹੁਣ ਟਾਈਮ ਦੇਖ ਲਓ ਜੀ, ਮੈਨੂੰ ਲੱਗਦਾ ਢਾਈ ਘੰਟੇ ਤੇ ਹੋ ਗਏ ਹੋਣਗੇ, ਢਾਈ ਘੰਟੇ ਦਾ।
ਢਾਈ ਤਿੰਨ ਘੰਟੇ ਤਿੰਨ ਘੰਟੇ।
ਬਹੁਤ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ, ਐਸੀ ਗੱਲ ਨਹੀਂ ਹੈਗੀ, ਤੇ ਬਾਕੀ ਦੁਨੀਆ ਦਾ ਪਬਲਿਕ ਦਾ ਵੀ ਬਹੁਤ ਸਾਥ ਹੈ, ਇਹਨਾਂ ਨਾਲ ਹੀ ਦੁਨੀਆ ਬੰਦਾ ਬਚਦਾ ਹੈ। ਬਹੁਤ ਹੀ ਜੱਗੋ ਜਾ ਬੰਦਿਆਂ ਨੇ ਹਿੰਮਤ ਕਰਕੇ ਇਹਨਾਂ ਨੂੰ ਆਪਾਂ ਨੂੰ ਬਾਹਰ ਕੱਢਿਆ, ਮੁੰਡੇ ਨੂੰ ਢਾਈ ਘੰਟਿਆਂ ਬਾਅਦ ਬੱਚਾ ਬਾਹਰ ਨਿਕਲਿਆ, ਪਰ ਚਲੋ ਨੁਕਸਾਨ ਤੋਂ ਬਚ ਗਿਆ। ਸੱਟਾਂ ਤੇ ਹੈਗੀਆਂ ਪਰ ਕੋਈ ਅੰਗ ਪੈਰ, ਬਾਕੀ ਹਸਪੀਟਲ ਜਾ ਕੇ ਪਤਾ ਲੱਗੇਗਾ ਵੀ ਕੀ ਹੈ।
ਹੁਣ ਉੱਥੇ ਕੀ- ਅ, ਕਿੱਥੇ ਭੇਜਿਆ ਹੁਣ ਉਸ ਨੂੰ?
ਵਰਦਾਨ ਹਸਪੀਟਲ ਲੈ ਗਏ ਜੀ, ਵਰਦਾਨ ਹਸਪੀਟਲ ਲੈ ਗਏ ਨੇ।
ਪ੍ਰਧਾਨ ਹਸਪਤਾਲ।
ਉਸ ਤੋਂ ਬਾਅਦ ਅੱਗੇ ਡਾਕਟਰ ਦੇਖਣਗੇ ਵੀ ਕੀ ਹੈ, ਪਟਿਆਲੇ ਭੇਜਦੇ ਆ ਜਾਂ ਇੱਥੇ ਹੀ ਕਵਰ ਹੋ ਜਾਏਗਾ ਉਹਦੇ।
ਕੀ ਲੱਗਦਾ ਇਹ ਸੜਕਾਂ ਦੇ ਜਿਹੜੇ ਘੱਟ ਚੌੜੀ ਹੋਣ,
ਇੱਕ ਤਾਂ ਜੀ ਇਹ ਮੈਂ ਜਗਜੀਤ ਸਿੰਘ ਜੀ, ਇਹ ਜਿਹੜੀ ਸੜਕ ਹੈ ਆਪਣੀ, ਇਹ ਸੜਕ ਦੀ ਜਿਹੜੀ ਚੌੜਾਈ ਹੈ ਬਹੁਤ ਜ਼ਿਆਦਾ ਘੱਟ ਹੈ।
ਪਾਉਣੀ ਹੈ।
ਦੋ ਵਹੀਕਲ ਪਾਸ ਕਰਨੇ ਬੜੇ ਔਖੇ ਨੇ ਇੱਥੇ, ਤੇ ਇਸ ਦੇ ਕਾਰਨ ਹੀ ਹਾਦਸਾ ਹੋਇਆ।
ਕੁਝ ਬੱਸਾਂ ਵਾਲੇ ਵੀ ਜ਼ਿਆਦਾ ਸਪੀਡ ਨਹੀਂ ਕੁਝ ਲੱਗਦਾ?
ਇਹਨਾਂ ਦੀ ਓਵਰ ਸਪੀਡ ਹੁੰਦੀ ਹੈ ਜੀ। ਟਰੱਕ ਵਾਲੇ ਨੇ ਤਾਂ ਤੁ- ਤੁਹਾਡੇ ਸਾਹਮਣੇ ਹੀ ਹੈ ਜੀ, ਬਹੁਤ ਗੱਡੀ ਥੱਲੇ ਡੇਗੀ ਹੋਈ ਹੈ।
ਇਸ ਤੋਂ ਥੱਲੇ ਜਾਂਦਾ ਪਲਟ ਜਾਣਾ ਸੀ ਲੋਡਡ ਗੱਡੀ ਹੈ।
ਇਸ ਤੋਂ ਬਾਅਦ ਤਾਂ ਥੱਲੇ ਪਰਾਂ ਜਾ ਵੀ ਨਹੀਂ ਸਕਦਾ। ਬੜੀ ਮਸ਼ੱਕਤ ਦੇ ਨਾਲ ਮੈਂ ਸਾਰੇ ਕੱਲੇ ਕੱਲੇ ਪਾਰਟ ਖੋਲ ਕੇ ਉਸ ਮੁੰਡੇ ਨੂੰ ਬਹੁਤ ਮੁਸ਼ਕਲ ਦੇ ਨਾਲ ਵਿੱਚੋਂ ਬਾਹਰ ਕੱਢਿਆ, ਲੇਕਿਨ ਸੱਟਾਂ ਉਹਦੇ ਬਹੁਤ ਨੇ ਮੁੰਡੇ ਦੇ। ਹਾਂਜੀ।
ਕੀ ਲੱਗ ਰਿਹਾ ਬੱਸ ਦੀਆਂ ਜਿਹੜੀਆਂ ਸਵਾਰੀਆਂ ਸੀਗੀਆਂ ਉਹਨਾਂ ਦੇ ਵੀ ਕਿਸੇ ਦੇ ਸੱਟਾਂ ਪੇਟਾਂ ਲੱਗੀਆਂ ਜਾਂ?
ਨਹੀਂ ਜੀ, ਬੱਸ ਦੀ ਕਿਸੇ ਸਵਾਰੀ ਦੇ ਸੱਟ ਨਹੀਂ ਵੱਜੀ। ਬੱਸ ਦੇ ਵਿੱਚ ਜਾਨੀ ਮਾਨੀ ਨੁਕਸਾਨ ਇਸ ਤਰ੍ਹਾਂ ਦਾ ਨਹੀਂ ਹੋਇਆ, ਲੇਕਿਨ ਉਹ ਟਰੱਕ ਵਾਲੇ ਮੁੰਡੇ ਦੇ ਬਹੁਤ ਸੱਟਾਂ ਨੇ।
ਕਾਫੀ ਜ਼ਿਆਦਾ ਇਹ ਭਿਆਨਕ ਹਾਦਸਾ ਵਾਪਰਿਆ ਅੱਜ ਸਵੇਰੇ, ਕਿਉਂਕਿ ਇਸ ਵਕਤ ਜਿਹੜੀ ਕਿ ਬੱਸ ਦੀ ਹਾਲਤ ਵੀ ਅ, ਜਿਹੜੀ ਡਰਾਈਵਰ ਸਾਈਡ ਹੈ ਉਹ ਕਾਫੀ ਜ਼ਿਆਦਾ ਡੇਂਜਰ ਹੋਈ ਪਈ ਹੈ ਔਰ ਟਰੱਕ ਦਾ ਜਿਹੜਾ ਕਿ ਇੱਕ ਡਰਾਈਵਰ ਸਾਈਡ ਹੈ ਉਹਦੇ ਕਾਫੀ ਜ਼ਿਆਦਾ ਹਾਲਾਤ ਅ, ਖਰਾਬ ਹੋਏ ਪਏ ਨੇ। ਜਿਸ ਤਰ੍ਹਾਂ ਇਹ ਉਸ ਵਕਤ ਹਾਦਸਾ ਵਾਪਰਿਆ ਹੋਵੇਗਾ, ਸ਼ਾਇਦ ਹੋ ਸਕਦਾ ਕਾਫੀ ਜ਼ਿਆਦਾ ਮੌਕੇ ਤੇ ਸੱਟਾਂ ਲੱਗੀਆਂ ਹੋਣਗੀਆਂ ਡਰਾਈਵਰ ਦੇ। ਔਰ ਇਹ ਟਰੱਕ ਕਿੱਥੋਂ ਆਇਆ ਸੀ, ਕਿੱਥੇ ਜਾ ਰਿਹਾ ਸੀਗਾ ਜੀ?
ਇਹ ਜੀ ਕੁਰੂਕਸ਼ੇਤਰ ਤੋਂ ਗੱਡੀ ਭਰੀ ਹੋਈ ਹੈ ਜੀ
ਜੀ।
ਇਹ ਪਾਤੜਾਂ ਫੂਡ 'ਚ ਜਾਣਾ ਜੀ, ਪਾਤੜਾਂ ਫੂਡ 'ਚ।
ਤੇ ਇਹ ਇੱਥੇ ਆਪਣੇ ਪਾਤੜਾਂ ਹੀ ਅਹ, ਮੈਂ ਕਿਹਾ ਸੇਲ ਵਾਲੇ ਖਾਲੀ ਹੋਣੀ ਹੈ ਸ਼ਾਇਦ। ਇਹਦੇ ਬਾਰੇ ਡਰਾਈਵਰ ਤੋਂ ਪਤਾ ਲੱਗਿਆ ਵੀ ਖਾਲੀ।
ਪਾਤੜਾ ਫੂਡ ਤੇ
ਇਹ ਪਾਤੜਾਂ ਫੂਡ 'ਚ ਜਾਣਾ ਜੀ, ਇੱਥੇ ਸੇਲ ਵਾਲੇ।
ਲੋਕਲ ਆ ਕੇ ਉਰੇ ਸ਼- ਹਾਦਸਾਗ੍ਰਸਤ ਹੋਇਆ ਹੈ ਜਿਹੜਾ ਇਹ।
ਹਾਂ ਜੀ ਹਾਂ, ਹਾਂਜੀ ਹਾਂਜੀ। ਚਲੋ।
ਬਹੁਤ ਇੱਕ ਵੱਡਾ ਇਹ ਹਾਦਸਾਗ੍ਰਸਤ ਜਿਹੜਾ ਕਿ ਹੋਇਆ, ਕਿਉਂਕਿ ਪਿੱਛੋਂ ਟਰੱਕ ਆ ਗਿਆ ਪਰ ਆਪਣੇ ਪ- ਅ, ਜਿੱਥੇ ਕਿ ਆਣ ਕੇ ਇਹਨੇ ਰੁਕਣਾ ਸੀਗਾ, ਸਮਾਨ ਉਤਾਰਨਾ ਸੀਗਾ, ਉੱਥੇ ਆ ਕੇ ਹੀ ਇਹ ਬੱਸ ਦੇ ਨਾਲ ਹਾਦਸਾਗ੍ਰਸਤ ਹੋ ਗਿਆ। ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨਿਕ ਅਧਿਕਾਰੀ ਹੁਣ ਦੇਖਣਾ ਹੋਵੇਗਾ, ਸੜਕ ਵਿਭਾਗ ਵੀ ਇਸ ਵੱਲ ਗੌਰ ਕਰੇਗਾ ਜਾਂ ਇਹ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਵਾਪਰ ਰਹੇ ਨੇ, ਜਦੋਂ ਕਿ ਸਾਰੇ ਪਾਸੇ ਰੋਡ ਦੇ ਉੱਤੇ ਵੱਡੇ ਵੱਡੇ ਜਿਹੜੇ ਕਿ ਜਾਮ ਲੱਗ ਗਏ ਨੇ। ਇਸ ਵਕਤ ਜਿਹੜਾ ਕਿ ਬਾਈਪਾਸ ਅ, ਹਮਚੜੀ ਬਾਈਪਾਸ ਹੈ, ਇੱਥੇ ਇਹ ਸੜਕ ਹਾਦਸਾ ਵਾਪਰਿਆ ਹੈ। ਇਹ ਸੜਕ ਹਾਦਸੇ ਦੇ ਵਿੱਚ ਕਾਫੀ ਜ਼ਿਆਦਾ ਅ, ਸੱਟਾਂ ਵੀ ਲੱਗੀਆਂ। ਸੜਕ ਸੁਰੱਖਿਆ ਫੋਰਸ ਦੇ ਜਵਾਨ ਵੀ ਇੱਥੇ ਪਹੁੰਚੇ ਸੀ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਪੁੱਛਦੇ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਕਿ ਅ, ਰਾਹਤ ਅ, ਜਿਹੜਾ ਕਿ ਕਾਰਜ ਕਿਸ ਤਰ੍ਹਾਂ ਚਲਾਇਆ। ਤੁਸੀਂ ਵੀ ਇੱਥੇ ਮੌਕੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਇਹ ਹਾਦਸਾ ਵਾਪਰਿਆ ਹੈ, ਕੀ ਲੱਗ ਰਿਹਾ? ਤੁਸੀਂ ਵੀ ਇੱਥੇ ਜਿਹੜੇ ਕਿ ਰਾਹਤ ਅ, ਜਿਹੜੇ ਕਿ ਪਹੁੰਚਾਈ ਆ, ਤੁਸੀਂ ਜਿਹੜੇ ਇੱਥੇ ਸੱਟਾਂ ਪੇਟਾਂ ਲੱਗੀਆਂ ਹੋਣਗੀਆਂ ਉਹਨਾਂ ਨੂੰ ਤੁਸੀਂ ਇੱਥੋਂ ਅ, ਕੱਢਿਆ ਹੈ।
ਹਾਂਜੀ
ਕਿਸ ਤਰ੍ਹਾਂ ਦਾ ਇਹ ਹਾਦਸਾ ਵਾਪਰਿਆ ਔਰ ਕਿਸ ਤਰ੍ਹਾਂ ਦਾ ਇੱਥੇ ਸੱਟਾਂ ਪੇਟਾਂ ਕੋਈ ਲੱਗੀਆਂ ਕਿਸੇ ਦੇ?
ਹਾਂਜੀ ਇਹ ਡਰਾਈਵਰ ਦੇ ਸੱਟਾਂ ਲੱਗੀਆਂ ਜੀ, ਟਰੱਕ ਵਾਲੇ ਡਰਾਈਵਰ ਦੇ ਜ਼ਿਆਦਾ, ਤੇ ਬੱਸ ਵਾਲੇ ਦੇ ਨਾਰਮਲ ਸੱਟਾਂ ਨੇ ਵੈਸੇ। ਤੇ ਸਵੇਰੇ ਸੱਤ ਕੁ ਵਜੇ ਦੇ ਤਕਰੀਬਨ ਕਰੀਬ ਐਕਸੀਡੈਂਟ ਹੋਇਆ ਜੀ ਇਹ ਬੱਸ ਤੇ ਟਰੱਕ ਦਾ। ਤੇ ਮੂਨਕ ਵੱਲੋਂ ਆ ਰਹੀ ਸੀ ਬੱਸ ਤੇ ਇੱਧਰੋਂ ਪਾਤੜਾਂ ਸਾਈਡ ਤੋਂ ਟਰੱਕ ਆ ਰਿਹਾ ਸੀ, ਟਰੱਕ ਦੇ ਵਿੱਚ ਆਪਸ ਦੋਵਾਂ ਦੀ ਭੇਟ ਹੋਈ ਹੈ ਟੱਕਰ। ਤੇ ਮੌਕੇ ਤੇ ਪਹੁੰਚੇ ਅਸੀਂ, ਉੱਥੇ ਜਾ ਕੇ ਅਸੀਂ ਬਿਲਕੁਲ ਪਹਿਲਾਂ ਉਹਨਾਂ ਨੂੰ ਲੋਕਾਂ ਦੀ ਮਦਦ ਦੇ ਨਾਲ ਅ, ਆਪਣਾ ਟਰੱਕ ਦੇ ਡਰਾਈਵਰ ਨੂੰ ਬਹੁਤ ਮੁਸ਼ਕਲ ਨਾਲ ਅ, ਕੱਢਿਆ ਗਿਆ ਬਾਹਰ ਜੀ, ਰਾੜਾ ਰੂੜਾ ਲਾ ਕੇ, ਕਟਰ ਕੁੱਟਰ ਬਾ- ਬਣਾ ਕੇ।
ਤੁਹਾਡੇ ਨਾਲ ਇੱਥੋਂ ਤੁਸੀਂ ਕਨਫਰਮ ਕੀਤਾ ਸੀ ਪਾਤੜਾਂ ਪੁਲਿਸ ਨੂੰ ਵੀ, ਪਾਤੜਾਂ ਪੁਲਿਸ ਵੀ ਪਹੁੰਚੀ ਹੋਈ ਸੀ ਤੁਹਾਡੇ ਨਾਲ ਅ, ਇੱਥੇ। ਔਰ ਜਿਹੜੇ ਕਿ ਕੀ ਲੱਗ ਰਿਹਾ, ਕੋਈ ਸਵਾਰੀਆਂ ਦੇ ਸੱਟਾਂ ਪੇਟਾਂ ਤਾਂ ਨਹੀਂ ਲੱਗੀਆਂ?
ਨਹੀਂ ਜੀ, ਅਮ, ਸਵਾਰੀਆਂ ਦੇ ਸੱਟਾਂ, ਟਰੱਕ ਵਾਲੇ ਡਰਾਈਵਰ ਦੇ ਸੱਟਾਂ ਜੀ, ਉਹਨੂੰ ਬਹੁਤ ਮੁਸ਼ਕਿਲ ਦੇ ਨਾਲ ਕੱਢਿਆ ਗਿਆ ਸੀ, ਕਟਰ ਦੇ ਨਾਲ ਵੱਢ ਵੱਢ ਕੇ ਨਾ ਫਸ ਗਿਆ ਸੀ ਵਿੱਚ ਡਰਾਈਵਰ।
ਤੁਸੀਂ ਮੌਕੇ ਤੇ ਪਹੁੰਚ ਗਏ ਹੋਵੋਗੇ।
ਅਸੀਂ ਮੌਕੇ ਤੇ ਪਹੁੰਚੇ ਜੀ ਉੱਥੇ, ਪੰਜ ਮਿੰਟ 'ਚ ਪਹੁੰਚੇ ਜੀ।
ਕਿੱਥੇ ਭੇਜੇ ਜੀ ਹੁਣ, ਕਿਤੇ ਭੇਜੇ ਜਿਹੜੇ?
ਹਾਂਜੀ, ਪ੍ਰਾਈਵੇਟ ਹਸਪਤਾਲ 'ਚ ਭੇਜਿਆ ਜੀ, ਸੀਰੀਅਸ ਸੀ ਥੋੜ੍ਹਾ ਜਿਹਾ ਡਰਾਈਵਰ, ਉਹਨੂੰ ਪ੍ਰਾਈਵੇਟ ਹਸਪਤਾਲ 'ਚ ਭੇਜਤਾ, ਐਂਬੂਲੈਂਸ ਬੁਲਾਈ ਆਪਾਂ ਪਤਰਾਂ ਤੇ।
Thank thank.
Bureau report, Purushottam Kaushik, Samana News.